ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਐਂ ਕਹਿ ਲਓ ਇੱਕ ਐਸੇ ਨਾਇਕ ਦੀ ਕਹਾਣੀ ਤੇ ਝਾਤ ਪਾ ਰਹੇ ਹਾਂ ਜਿਸ ਦਾ ਨਾਮ ਭਾਰਤੀ ਇਤਿਹਾਸ 'ਚ ਹਮੇਸ਼ਾ ਚਮਕਦਾ ਰਹੇਗਾ।
ਹਾਂਜੀ।
ਮਿਲਖਾ ਸਿੰਘ, ਜਿਨ੍ਹਾਂ ਨੂੰ ਦੁਨੀਆ Uddda Sikh ਵਜੋਂ ਜਾਣਦੀ ਹੈ।
ਬਿਲਕੁਲ, The Flying Sikh.
ਸਾਡੇ ਕੋਲ ਅੱਜ ਉਹਨਾਂ ਦੀ ਜੀਵਨੀ ਦੇ ਕੁਝ ਅਹਿਮ ਪਹਿਲੂ ਨੇ ਜਿੱਥੋਂ ਉਹਨਾਂ ਦੇ ਜੀਵਨ ਦੇ ਖਾਸ ਮੋੜਾਂ ਦਾ ਪਤਾ ਲੱਗਦਾ ਹੈ।
ਹਾਂਜੀ, ਬਿਲਕੁਲ।
ਤੇ ਸਾਡਾ ਮਕਸਦ ਦੇਖੋ ਇਹੀ ਸਮਝਣਾ ਹੈ ਕਿ ਕਿਵੇਂ ਇੱਕ ਬੰਦਾ ਜਿਸ ਨੇ ਉੱਨੀ ਸੌ ਸੰਤਾਲੀ ਦੀ ਵੰਡ ਦਾ ਇੰਨਾ ਵੱਡਾ ਦੁਖਾਂਤ ਝੱਲਿਆ, ਉਹ ਦੁਨੀਆ ਦੇ ਸਭ ਤੋਂ ਤੇਜ਼ ਦੌੜਾਕਾਂ ਵਿੱਚੋਂ ਇੱਕ ਬਣ ਗਿਆ।
ਬਹੁਤ ਭਿਆਨਕ,
ਸੋ ਆਪਾਂ ਉਹਨਾਂ ਦੇ ਸੰਘਰਸ਼, ਹਿੰਮਤ, ਸਫਲਤਾ, ਸਾਰੇ ਸਫ਼ਰ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਇਹ ਸਫ਼ਰ ਸ਼ੁਰੂ ਹੁੰਦਾ ਹੈ, ਦੇਖੋ, ਵੀਹ ਨਵੰਬਰ ਉੱਨੀ ਸੌ ਉਨੱਤੀ ਨੂੰ ਗੋਵਿੰਦਪੁਰਾ 'ਚ, ਜੋ ਹੁਣ ਪਾਕਿਸਤਾਨ 'ਚ ਹੈ।
ਅੱਛਾ।
ਪਰ ਅਸਲ ਕਹਾਣੀ 'ਚ ਮੋੜ ਆਉਂਦਾ ਉੱਨੀ ਸੌ ਸੰਤਾਲੀ 'ਚ ਵੰਡ ਵੇਲੇ। ਉਦੋਂ ਹਾਲਾਤ ਬਹੁਤ ਬਹੁਤ ਜ਼ਿਆਦਾ ਖਰਾਬ ਹੋ ਗਏ ਸੀ।
ਹੂੰ
ਸਿਰਫ ਅਠਾਰਾਂ ਸਾਲ ਦੇ ਸੀ ਉਹ ਜਦੋਂ ਉਹਨਾਂ ਨੇ ਆਪਣੇ ਅੱਖਾਂ ਸਾਹਮਣੇ ਆਪਣੇ ਮਾਂ-ਪਿਓ ਤੇ ਕਈ ਭੈਣ ਭਰਾਵਾਂ ਦਾ ਕਤਲ ਹੁੰਦੇ ਦੇਖਿਆ।
ਓਹੋ, ਬਹੁਤ ਦੁਖਦਾਈ।
ਹਾਂਜੀ, ਇਹ ਸਿਰਫ ਘਰ ਛੱਡਣਾ ਨਹੀਂ ਸੀ, ਇਹ ਤਾਂ ਮਤਲਬ ਆਪਣਾ ਸਭ ਕੁਝ ਗੁਆ ਦੇਣ ਵਾਲੀ ਗੱਲ ਸੀ, ਆਪਣੀ ਪਹਿਚਾਨ ਤੱਕ।
ਹੂੰ
ਕਈ ਦਿਨ ਵਿਚਾਰੇ ਰੈਫਿਊਜੀ ਕੈਂਪਾਂ 'ਚ ਭੁੱਖੇ ਪਿਆਸੇ ਭਟਕਦੇ ਰਹੇ ਤੇ ਫਿਰ ਕਿਵੇਂ ਨਾ ਕਿਵੇਂ ਦਿੱਲੀ ਪਹੁੰਚੇ। ਇਹ ਉਹ ਜ਼ਖਮ ਸੀ ਜੋ ਸ਼ਾਇਦ ਸ਼ਾਇਦ ਕਦੇ ਭਰੇ ਹੀ ਨਹੀਂ।
ਸੁਣ ਕੇ ਹੀ ਰੂਹ ਕੰਬ ਜਾਂਦੀ ਹੈ। ਐਡੇ ਵੱਡੇ ਹਾਦਸੇ ਤੋਂ ਬਾਅਦ ਤਾਂ ਅਕਸਰ ਲੋਕ ਟੁੱਟ ਜਾਂਦੇ ਨੇ, ਹਿੰਮਤ ਹਾਰ ਜਾਂਦੇ ਨੇ।
ਹਾਂਜੀ, ਬਿਲਕੁਲ।
ਪਰ ਮਿਲਖਾ ਸਿੰਘ ਦੇ ਕੇਸ 'ਚ ਲੱਗਦਾ ਜਿਵੇਂ ਇਸੇ ਦੁੱਖ ਨੇ ਉਹਨਾਂ ਅੰਦਰ ਕੋਈ ਕੋਈ ਅੱਗ ਜਗਾ ਦਿੱਤੀ ਹੋਵੇ ਅੱਗੇ ਵਧਣ ਦੀ।
ਹਾਂ, ਕੀ ਕਹਿ ਸਕਦੇ ਹਾਂ।
ਜ਼ਿੰਦਗੀ 'ਚ ਵੱਡਾ ਬਦਲਾਵ ਤਾਂ ਉਦੋਂ ਆਇਆ ਜਦੋਂ ਉਹ ਫੌਜ 'ਚ ਭਰਤੀ ਹੋਏ, ਹੈ ਨਾ?
ਹਾਂਜੀ, ਬਿਲਕੁਲ, ਫੌਜ ਇੱਕ ਬਹੁਤ ਵੱਡਾ ਮੋੜ ਸੀ।
ਪਰ ਦੇਖੋ, ਸਿਰਫ ਪ੍ਰਤਿਭਾ ਹੋਣਾ ਹੀ ਕਾਫੀ ਨਹੀਂ ਹੁੰਦਾ। ਫੌਜ ਦੇ ਮਾਹੌਲ 'ਚ ਐਸਾ ਕੀ ਸੀ ਜਿਸ ਨੇ ਉਹਨਾਂ ਦੀ ਇਸ ਇਸ ਕੱਚੀ ਪ੍ਰਤਿਭਾ ਨੂੰ ਤਰਾਸ਼ਿਆ?
ਦੇਖੋ ਜੀ, ਫੌਜ ਨੇ ਸਿਰਫ ਨੌਕਰੀ ਨਹੀਂ ਦਿੱਤੀ, ਉਹਨਾਂ ਨੇ ਇੱਕ ਢਾਂਚਾ ਦਿੱਤਾ, ਇੱਕ ਅਨੁਸ਼ਾਸਨ ਦਿੱਤਾ, ਜ਼ਿੰਦਗੀ ਨੂੰ ਇੱਕ ਮਕਸਦ ਮਿਲਿਆ।
ਅੱਛਾ।
ਉਹ ਜੋ ਵੰਡ ਤੋਂ ਬਾਅਦ ਹਫੜਾ ਦਫੜੀ ਸੀ ਨਾ, ਉਸ ਚੋਂ ਨਿਕਲ ਕੇ ਫੌਜ ਦੀ ਸਖਤ ਰੂਟੀਨ, ਟ੍ਰੇਨਿੰਗ, ਉਹਨਾਂ ਨੇ ਉਹਨਾਂ ਦੀ ਐਨਰਜੀ ਨੂੰ ਸਹੀ ਪਾਸੇ ਲਾਇਆ।
ਹਾਂ, ਇਹ ਗੱਲ ਸਹੀ ਹੈ।
ਤੇ ਉੱਥੇ ਹੀ ਇੱਕ ਆਮ ਜਿਹੀ ਦੌੜ ਸੀ ਜਿੱਥੇ ਪਹਿਲੀ ਵਾਰ ਪਤਾ ਲੱਗਾ ਕਿ ਇਹਨਾਂ ਸਾ ਕੋਈ ਖਾਸ ਗੱਲ ਹੈ।
ਅੱਛਾ।
ਹਾਂਜੀ, ਫੌਜ ਦੇ ਅਫਸਰਾਂ ਨੇ ਇਹ ਹੀਰਾ ਪਛਾਣ ਲਿਆ।
ਫਿਰ ਉਹਨਾਂ ਨੂੰ ਖਾਸ ਟ੍ਰੇਨਿੰਗ ਦਿੱਤੀ, ਖੇਡਾਂ 'ਚ ਅੱਗੇ ਵਧਣ ਲਈ ਪੂਰਾ ਸਪੋਰਟ ਕੀਤਾ।
ਹੂੰ, ਸ਼ੁਰੂਆਤੀ ਟ੍ਰੇਨਿੰਗ ਤਾਂ ਬਹੁਤ ਹੀ ਔਖੀ ਸੀ ਕਹਿੰਦੇ ਨੇ, ਪਰ ਉਹਨਾਂ ਅੰਦਰ ਜਿਹੜੀ ਅੱਗ ਸੀ ਨਾ, ਉਹ ਉਸ ਤੋਂ ਵੀ ਤੇਜ਼ ਸੀ।
ਤੇ ਇਸੇ ਅੱਗ ਨੇ ਫਿਰ ਟਰੈਕ ਤੇ ਕਮਾਲ ਦਿਖਾਇਆ। ਉੱਨੀ ਸੌ ਅਠਵੰਜਾ ਦਾ ਸਾਲ, ਉਹ ਤਾਂ ਬਹੁਤ ਖਾਸ ਰਿਹਾ ਉਹਨਾਂ ਲਈ।
ਬਹੁਤ ਜ਼ਿਆਦਾ।
ਏਸ਼ੀਅਨ ਖੇਡਾਂ 'ਚ ਦੋ ਗੋਲਡ ਮੈਡਲ।
ਹਾਂਜੀ।
ਤੇ ਫਿਰ ਉਸੇ ਸਾਲ ਕਾਰਡਿਫ 'ਚ ਰਾਸ਼ਟਰਮੰਡਲ ਖੇਡਾਂ, ਕਾਮਨਵੈਲਥ ਗੇਮਸ, ਚਾਰ ਸੌ ਚਾਲੀ ਗਜ਼ ਦੀ ਦੌੜ 'ਚ ਸੋਨ ਤਗਮਾ।
ਬਿਲਕੁਲ, ਤੇ ਇਹ ਸਿਰਫ ਇੱਕ ਜਿੱਤ ਨਹੀਂ ਸੀ।
ਹਾਂ।
ਇਹ ਆਜ਼ਾਦ ਭਾਰਤ ਲਈ ਰਾਸ਼ਟਰਮੰਡਲ ਖੇਡਾਂ 'ਚ ਐਥਲੈਟਿਕਸ ਦਾ ਪਹਿਲਾ ਸੋਨ ਤਗਮਾ ਸੀ, ਪਹਿਲਾ।
ਵਾਹ, ਮਤਲਬ ਇਤਿਹਾਸ ਬਣਾ ਦਿੱਤਾ। ਉਸ ਨਵੇਂ-ਨਵੇਂ ਆਜ਼ਾਦ ਹੋਏ ਦੇਸ਼ ਲਈ ਇਸ ਜਿੱਤ ਦੇ ਮਾਇਨੇ ਤਾਂ ਬਹੁਤ ਹੋਣਗੇ।
ਬਹੁਤ ਜ਼ਿਆਦਾ।
ਇਸ ਜਿੱਤ ਨੇ ਭਾਰਤ ਨੂੰ ਦੁਨੀਆ ਦੇ ਨਕਸ਼ੇ ਤੇ ਇੱਕ ਨਵੀਂ ਪਹਿਚਾਣ ਦਿੱਤੀ ਸੀ। ਫਿਰ ਆਇਆ ਉੱਨੀ ਸੌ ਸੱਠ ਦਾ ਰੋਮ ਓਲੰਪਿਕ।
ਹਾਂ, ਰੋਮ ਓਲੰਪਿਕ, ਉਹ ਚਾਰ ਸੌ ਮੀਟਰ ਫਾਈਨਲ।
ਹਾਂਜੀ, ਸਾਰਾ ਦੇਸ਼ ਦੇਖ ਰਿਹਾ ਸੀ। ਉਹ ਦੌੜ ਤਾਂ ਇਤਿਹਾਸਿਕ ਸੀ। ਇੱਕ ਫੋਟੋ ਫਿਨਿਸ਼ ਹੋਇਆ ਤੇ ਉਹ ਚੌਥੇ ਨੰਬਰ ਤੇ ਆਏ।
ਹੂੰ
ਕਾਂਸੀ ਦਾ ਤਗਮਾ ਸਿਰਫ ਪੁਆਇੰਟ ਇੱਕ ਸੈਕਿੰਡ ਨਾਲ ਮਿਸ ਹੋ ਗਿਆ।
ਇੱਕ ਸੈਕਿੰਡ ਦੇ ਦਸਵੇਂ ਹਿੱਸੇ ਨਾਲ, ਬਸ ਇੰਨਾ ਕੁ ਫਰਕ।
ਹਾਂਜੀ, ਕਹਿੰਦੇ ਨੇ ਕਿ ਸ਼ਾਇਦ ਸ਼ਾਇਦ ਆਖਰੀ ਮੀਟਰਾਂ 'ਚ ਉਹਨਾਂ ਨੇ ਪਿੱਛੇ ਮੁੜ ਕੇ ਦੇਖ ਲਿਆ ਸੀ। ਖੈਰ, ਮੈਡਲ ਭਾਵੇਂ ਨਾ ਮਿਲਿਆ, ਪਰ ਉਹਨਾਂ ਦਾ ਜਿਹੜਾ ਟਾਈਮ ਸੀ ਪੰਤਾਲੀ ਪੁਆਇੰਟ ਸੱਤ ਤਿੰਨ ਸੈਕਿੰਡ, ਉਹ ਅਗਲੇ ਚਾਲੀ ਸਾਲ ਤੱਕ ਭਾਰਤ ਦਾ ਨੈਸ਼ਨਲ ਰਿਕਾਰਡ ਰਿਹਾ।
ਹੂੰ ਚਾਲੀ ਸਾਲ! ਇਹ ਤਾਂ ਹਾਰ ਕੇ ਵੀ ਜਿੱਤਣ ਵਾਲੀ ਗੱਲ ਹੋ ਗਈ।
ਬਿਲਕੁਲ, ਇੱਕ ਤਰ੍ਹਾਂ ਨਾਲ ਜਿੱਤ ਹੀ ਸੀ ਉਹ।
ਇਹ ਪਲ ਤਾਂ ਸੱਚੀ ਭਾਰਤੀ ਖੇਡ ਇਤਿਹਾਸ 'ਚ ਹਮੇਸ਼ਾ ਯਾਦ ਰੱਖਿਆ ਜਾਵੇਗਾ। ਤੇ ਇਸ ਤੋਂ ਬਾਅਦ ਹੀ ਉਹਨਾਂ ਨੂੰ Uddda Sikh ਦਾ ਖਿਤਾਬ ਮਿਲਿਆ।
ਹਾਂਜੀ, ਇਸੇ ਦੌਰ 'ਚ।
ਇਹ ਕਹਾਣੀ ਵੀ ਬੜੀ ਦਿਲਚਸਪ ਹੈ, ਖਾਸ ਕਰਕੇ ਕਿ ਇਹ ਖਿਤਾਬ ਉਹਨਾਂ ਨੂੰ ਪਾਕਿਸਤਾਨ 'ਚ ਮਿਲਿਆ।
ਹਾਂ, ਇਹ ਵੀ ਇੱਕ ਖਾਸ ਗੱਲ ਹੈ।
ਕੀ ਇਹ ਸਿਰਫ ਇਸ ਲਈ ਸੀ ਕਿ ਉਹਨਾਂ ਨੇ ਪਾਕਿਸਤਾਨ ਦੇ ਚੈਂਪੀਅਨ ਅਬਦੁਲ ਖਾਲਿਕ ਨੂੰ ਹਰਾਇਆ ਸੀ, ਜਾਂ ਜਨਰਲ ਅਯੂਬ ਖਾਨ ਨੇ ਜਦੋਂ ਇਹ ਖਿਤਾਬ ਦਿੱਤਾ ਤਾਂ ਉਸ ਪਿੱਛੇ ਕੋਈ ਹੋਰ ਗੱਲ ਵੀ ਸੀ?
ਦੇਖੋ, ਇਹ ਮੁਕਾਬਲਾ ਉੱਨੀ ਸੌ ਸੱਠ 'ਚ ਲਾਹੌਰ 'ਚ ਹੋਇਆ ਸੀ ਤੇ ਭਾਰਤ ਪਾਕ ਦੀ ਟੱਕਰ ਕਰਕੇ ਇਹਨੂੰ ਬਹੁਤ ਵੱਡਾ ਮੰਨਿਆ ਜਾ ਰਿਹਾ ਸੀ।
ਅੱਛਾ।
ਅਬਦੁਲ ਖਾਲਿਕ ਉਦੋਂ ਏਸ਼ੀਆ ਦੇ ਸਭ ਤੋਂ ਤੇਜ਼ ਦੌੜਾਕ ਮੰਨੇ ਜਾਂਦੇ ਸੀ ਤੇ ਜਦੋਂ ਮਿਲਖਾ ਸਿੰਘ ਨੇ ਉਹਨਾਂ ਨੂੰ ਹਰਾਇਆ ਨਾ, ਤਾਂ ਉੱਥੋਂ ਦੇ ਰਾਸ਼ਟਰਪਤੀ ਜਨਰਲ ਅਯੂਬ ਖਾਨ ਉਹ ਇੰਨੇ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਕਿਹਾ, "ਮਿਲਖਾ, ਤੁਸੀਂ ਦੌੜੇ ਨਹੀਂ, ਤੁਸੀਂ ਉੱਡੇ ਹੋ।"
ਹੂੰ ਵਾਹ!
ਤੇ ਉਹਨਾਂ ਨੇ ਹੀ ਮਿਲਖਾ ਸਿੰਘ ਨੂੰ The Flying Sikh ਦਾ ਖਿਤਾਬ ਦਿੱਤਾ। ਇਹ ਸਿਰਫ ਇੱਕ ਜਿੱਤ ਦਾ ਸਨਮਾਨ ਨਹੀਂ ਸੀ, ਇਹ ਇੱਕ ਤਰ੍ਹਾਂ ਨਾਲ ਇੱਕ ਵਿਰੋਧੀ ਦੇਸ਼ ਦੇ ਮੁਖੀ ਵੱਲੋਂ ਇੱਕ ਖਿਡਾਰੀ ਦੀ ਕਾਬਲੀਅਤ ਦੀ ਸੱਚੀ ਤਾਰੀਫ ਸੀ, ਖੇਡ ਭਾਵਨਾ ਦੀ ਮਿਸਾਲ।
ਹਾਂ ਕਮਾਲ ਹੈ। ਤੇ ਇਹ ਖਿਤਾਬ ਫਿਰ ਉਹਨਾਂ ਦੀ ਪਛਾਣ ਹੀ ਬਣ ਗਿਆ।
ਹਾਂਜੀ, ਪੱਕੀ ਪਛਾਣ।
ਖੇਡਾਂ ਤੋਂ ਸੰਨਿਆਸ ਲੈਣ ਤੋਂ ਬਾਅਦ ਵੀ ਉਹਨਾਂ ਦਾ ਜਜ਼ਬਾ ਘੱਟ ਨਹੀਂ ਹੋਇਆ।
ਹੂੰ
ਉਹਨਾਂ ਨੇ ਆਪਣਾ ਤਜਰਬਾ ਨਵੇਂ ਮੁੰਡਿਆਂ ਨਾਲ ਵੰਡਿਆ, ਕਈਆਂ ਨੂੰ ਸਿਖਲਾਈ ਦਿੱਤੀ।
ਹੂੰ ਬਿਲਕੁਲ, ਹਮੇਸ਼ਾ ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਰਹੇ।
ਤੇ ਫਿਰ ਦੋ ਹਜ਼ਾਰ ਤੇਰਾਂ 'ਚ ਫਿਲਮ ਆਈ ਭਾਗ ਮਿਲਖਾ ਭਾਗ, ਉਸਨੇ ਤਾਂ ਉਹਨਾਂ ਦੀ ਕਹਾਣੀ ਨੂੰ ਪੂਰੀ ਦੁਨੀਆ 'ਚ ਪਹੁੰਚਾਤਾ।
ਹੂੰ ਹਾਂ, ਉਸ ਫਿਲਮ ਨੇ ਉਹਨਾਂ ਦੀ ਵਿਰਾਸਤ ਨੂੰ ਹੋਰ ਵੀ ਮਜ਼ਬੂਤ ਕੀਤਾ। ਪਰ ਅਫਸੋਸ, ਅਠਾਰਾਂ ਜੂਨ ਦੋ ਹਜ਼ਾਰ ਇੱਕੀ ਨੂੰ ਕੋਵਿਡ ਉੱਨੀ ਕਰਕੇ ਉਹ ਸਾਨੂੰ ਛੱਡ ਗਏ।
ਹਾਂ ਬਹੁਤ ਦੁੱਖ ਦੀ ਗੱਲ ਸੀ।
ਤੇ ਕੁਝ ਦਿਨ ਪਹਿਲਾਂ ਹੀ ਉਹਨਾਂ ਦੀ ਪਤਨੀ ਨਿਰਮਲ ਕੌਰ ਜੀ, ਜਿਹੜੇ ਖੁਦ ਭਾਰਤੀ ਵਾਲੀਬਾਲ ਟੀਮ ਦੇ ਕਪਤਾਨ ਰਹੇ ਸੀ, ਉਹ ਵੀ ਇਸੀ ਬਿਮਾਰੀ ਨਾਲ ਚੱਲ ਵਸੇ ਸਨ।
ਅੱਛਾ। ਉਹ ਬਹੁਤ ਅਫਸੋਸਨਾਕ।
ਪਰ ਮਿਲਖਾ ਸਿੰਘ ਦੀ ਵਿਰਾਸਤ ਸਿਰਫ ਮੈਡਲਾਂ ਜਾਂ ਰਿਕਾਰਡਾਂ 'ਚ ਨਹੀਂ ਹੈ। ਉਹਨਾਂ ਦੀ ਵਿਰਾਸਤ ਉਸ ਹਿੰਮਤ 'ਚ ਹੈ, ਉਸ ਜਜ਼ਬੇ 'ਚ ਹੈ ਜਿਸ ਨੇ ਇੰਨੀ ਵੱਡੀ ਤਰਾਸਦੀ ਨੂੰ ਜਿੱਤ 'ਚ ਬਦਲ ਦਿੱਤਾ।
ਬਿਲਕੁਲ ਸਹੀ ਕਿਹਾ। ਮਿਲਖਾ ਸਿੰਘ ਦੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਇਨਸਾਨੀ ਹੌਸਲੇ ਦੀ ਕੋਈ ਹੱਦ ਨਹੀਂ ਹੁੰਦੀ।
ਕੋਈ ਹੱਦ ਨਹੀਂ।
ਕਿਵੇਂ ਡੂੰਘੇ ਤੋਂ ਡੂੰਘੇ ਜ਼ਖਮਾਂ ਦੇ ਬਾਵਜੂਦ ਸਖਤ ਮਿਹਨਤ ਤੇ ਪੱਕੇ ਇਰਾਦੇ ਨਾਲ ਅਸੰਭਵ ਨੂੰ ਵੀ ਸੰਭਵ ਬਣਾਇਆ ਜਾ ਸਕਦਾ ਹੈ। ਉਹ ਹਮੇਸ਼ਾ ਪ੍ਰੇਰਣਾ ਦਾ ਸਰੋਤ ਰਹਿਣਗੇ।
ਸੱਚੀ।
ਤੇ ਇਹ ਗੱਲ ਸਾਨੂੰ ਇੱਕ ਇੱਕ ਡੂੰਘੇ ਸਵਾਲ ਤੇ ਸੋਚਣ ਲਈ ਮਜਬੂਰ ਕਰਦੀ ਹੈ ਕਿ ਕਈ ਵਾਰ ਜ਼ਿੰਦਗੀ ਦੇ ਸਭ ਤੋਂ ਵੱਡੇ ਦੁੱਖ, ਸਭ ਤੋਂ ਵੱਡੇ ਨੁਕਸਾਨ ਹੀ ਸਾਡੇ ਅੰਦਰ ਛੁਪੀ ਹੋਈ ਅਸਲੀ ਤਾਕਤ ਨੂੰ ਜਗਾਉਂਦੇ ਨੇ।
ਹਾਂ। ਹੂੰ, ਸੋਚਣ ਵਾਲੀ ਗੱਲ ਹੈ।
ਉਹ ਕਿਹੜੀ ਅੰਦਰੂਨੀ ਲੌ ਹੁੰਦੀ ਹੈ, ਉਹ ਕਿਹੜੀ ਅੱਗ ਹੁੰਦੀ ਹੈ ਜੋ ਵੰਡ ਵਰਗਾ ਦੁਖਾਂਤ ਝੱਲ ਕੇ ਵੀ ਕਿਸੇ ਨੂੰ ਦੁਨੀਆ ਜਿੱਤਣ ਦੇ ਰਾਹ ਤੇ ਤੋਰ ਦਿੰਦੀ ਹੈ? ਇਹ ਸਵਾਲ ਸਾਨੂੰ ਆਪਣੇ ਆਪ ਤੋਂ ਪੁੱਛਣਾ ਚਾਹੀਦਾ।